ਅੱਜ ਜ਼ਿੰਦਗੀ ਦੇ ਪੂਰੇ ਪੱਚੀ ਵਰ੍ਹਿਆਂ ਦਾ ਸਫ਼ਰ ਤੈਅ ਕਰ ਲਿਆ ਆਪਾਂ ਨੇ ਤੇ ਛੱਬੀਵੇਂ ਵਰ੍ਹੇ 'ਚ ਪੈਰ ਧਰਿਆ। ਤੇ ਇਹਨਾਂ ਪੱਚੀਆਂ ਵਰ੍ਹਿਆਂ ਦੇ ਹਰ ਮਿੰਟ ਨੂੰ, ਹਰ ਸੈਕਿੰਡ ਨੂੰ, ਹਰ ਪਲ ਨੂੰ ਆਪਾਂ ਨੇ ਜਿਉਇਆ, ਆਪਾਂ ਨੇ ਮਾਣਿਆ ਤੇ ਆਪਾਂ ਨੇ ਇੰਜੋਏ ਕੀਤਾ। ਤੇ ਇਹਨਾਂ ਪੱਚੀਆਂ ਵਰ੍ਹਿਆਂ ਦੇ ਨਾਲ ਆਪਾਂ ਨੂੰ ਅੱਜ ਤੱਕ ਕੋਈ ਗਿਲਾ, ਕੋਈ ਸ਼ਿਕਵਾ, ਕੋਈ ਸ਼ਿਕਾਇਤ ਨਹੀਂ। ਇਹ ਪੱਚੀ ਵਰ੍ਹੇ ਮੇਰੇ ਲਈ ਮੇਰੀ ਜ਼ਿੰਦਗੀ ਦੇ ਨੀਂਹ ਸੀ ਤੇ ਇਹਨਾਂ ਪੱਚੀਆਂ ਵਰ੍ਹਿਆਂ 'ਚ ਮੈਂ ਸੂਈ ਦੇ ਨੱਕੇ ਵਿੱਚ ਦੀ ਲੰਘਿਆ। ਤੇ ਨੀਂਹ ਜਿੰਨੀ ਮਜ਼ਬੂਤ ਹੋਵੇ, ਇਮਾਰਤ ਓਨੀ ਹੀ ਉੱਚੀ ਅਸਮਾਨ ਦੇ ਵਿੱਚ ਝੂਲਦੀ ਆ। ਇਹਨਾਂ ਪੱਚੀਆਂ ਵਰ੍ਹਿਆਂ 'ਚ ਬਹੁਤ ਕੁਝ ਸਿੱਖਿਆ ਆਪਾਂ ਨੇ ਤੇ ਬਹੁਤ ਕੁਝ ਆਉਣ ਵਾਲੇ ਸਮੇਂ 'ਤੇ ਹਾਲੇ ਆਪਾਂ ਸਿੱਖਾਂਗੇ। ਤੇ ਆਉਣ ਵਾਲੇ ਸਮੇਂ 'ਤੇ ਆਪਾਂ ਕੁਝ ਨਵਾਂ, ਕੁਝ ਚੰਗਾ ਤੇ ਕੁਝ ਵੱਡਾ ਕਰਾਂਗੇ। ਤੇ ਹੁਣ ਤੱਕ ਆਪਾਂ ਨੇ ਖੁਦ ਲਈ ਜਿਉਇਆ ਸੀ, ਪਰ ਆਉਣ ਵਾਲੇ ਸਮੇਂ 'ਤੇ ਆਪਾਂ ਆਵਾਮ ਲਈ, ਪੰਜਾਬ ਲਈ, ਆਪਣੀ ਜ਼ੁਬਾਨ ਲਈ, ਆਪਣੇ ਲੋਕਾਂ ਲਈ ਵੀ ਜਿਉਵਾਂਗੇ। ਇਸ ਨਵੇਂ ਸਫ਼ਰ ਦੀ ਸ਼ੁਰੂਆਤ ਆਪਾਂ ਅੱਜ ਇੱਕ ਤਰਵੈਣੀ ਲਾ ਕੇ ਕਰਾਂਗੇ। ਤੇ ਇਹ ਤਰਵੈਣੀ ਮੇਰੀ ਜ਼ਿੰਦਗੀ ਦੇ ਗੋਲ ਦਾ ਗੋਲ, ਮੇਰੀ ਲਾਈਫ ਦੇ ਗੋਲ ਨੂੰ ਮਾਪਣ ਦਾ ਪੈਮਾਨਾ ਹੋਊਗਾ। ਜਿਵੇਂ ਜਿਵੇਂ ਇਹ ਤਰਵੈਣੀ ਵੱਧਦੀ ਜਾਊਗੀ, ਉਵੇਂ ਉਵੇਂ ਮੈਂ ਆਪਣੀ ਲਾਈਫ ਦੇ ਗੋਲ ਦੇ ਕੋਲੇ ਜਾਂ ਪੀਕ ਵੱਲ ਨੂੰ ਵੱਧਦਾ ਜਾਊਂਗਾ ਤੇ ਇਹ ਮੇਰੀ ਜ਼ਿੰਦਗੀ ਨੂੰ ਮਾਪਣ ਦਾ ਪੈਮਾਨਾ ਹੋਊਗਾ। ਤੇ ਇਹ ਤਰਵੈਣੀ ਹੀ ਆਪਾਂ ਨੇ ਕਿਉਂ ਲਾਈ ਆ? ਇਹਦੇ ਮਗਰ ਕਾਰਨ ਇਹ ਹੈਗਾ ਵੀ ਇਹਦੇ ਵਿੱਚ ਪਿੱਪਲ, ਬੋਹੜ ਤੇ ਨਿੰਮ ਤਿੰਨ ਤਰ੍ਹਾਂ ਦੇ ਰੁੱਖ ਨੇ। ਇਹਨਾਂ ਤਿੰਨਾਂ ਨੂੰ ਫਲ ਲੱਗਦਾ ਤੇ ਵੱਖੋ ਵੱਖਰੀਆਂ ਰੁੱਤਾਂ ਦੇ ਵਿੱਚ ਲੱਗਦਾ। ਇਸ ਕਰਕੇ ਜਿੰਨੇ ਵੀ ਆਪਣੇ ਵਿਰਾਸਤੀ ਪੰਛੀ ਨੇ, ਚਾਹੇ ਉਹ ਹਾਊਸ ਸਪੈਰੋ ਆ, ਚਾਹੇ ਸ਼ਾਰਕ ਆ, ਚਾਹੇ ਘੁੱਗੀ ਆ, ਚਾਹੇ ਗਿਟਾਰ ਆ, ਚਾਹੇ ਕਬੂਤਰ ਨੇ, ਉਹ ਸਦਾ ਹੀ ਇਹਨਾਂ ਰੁੱਖਾਂ ਦੇ ਉੱਤੇ ਆਉਂਦੇ ਨੇ, ਕਿਉਂਕਿ ਇਹਨਾਂ ਦੇ ਫਲ ਲੱਗਾ ਰਹਿੰਦਾ ਤੇ ਇਹ ਉਹਨਾਂ ਦਾ ਖਾਣਾ ਬਣਦਾ ਰਹਿੰਦਾ। ਤੁਸੀਂ ਵੀ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਵੀਂ ਸ਼ੁਰੂਆਤ ਕਰ ਰਹੇ ਹੁੰਦੇ ਹੋ, ਕੋਈ ਮੰਜ਼ਿਲ ਨੂੰ ਸਰ ਕਰ ਰਹੇ ਹੁੰਦੇ ਹੋ, ਤਾਂ ਘੱਟੋ ਘੱਟ ਇੱਕ ਰੁੱਖ ਲਾ ਕੇ ਉਸ ਸਫ਼ਰ ਦੀ ਸ਼ੁਰੂਆਤ ਕਰਿਆ ਕਰੋ। ਤੇ ਮੈਨੂੰ ਉਮੀਦ ਆ ਤੁਸੀਂ ਮੇਰੀ ਇਸ ਗੱਲ ਨੂੰ ਜ਼ਰੂਰ ਅਸੈਪਟ ਕਰੋਗੇ। ਬਹੁਤ ਬਹੁਤ ਧੰਨਵਾਦ।